ਕਮਿਸ਼ਨਾਂ ਖਿਲਾਫ ਬੋਲਣ ਦਾ, ਰਿਸ਼ਵਤਖੋਰੀ ਖਿਲਾਫ ਬੋਲਣ ਦਾ ਜੋ ਸਰਕਾਰੀ ਹਸਪਤਾਲਾਂ 'ਚ ਹੁੰਦਾ, ਤੁਹਾਨੂੰ ਵੀ ਪਤਾ, ਤੁਸੀਂ ਖੁਦ ਜਾਣਦੇ। ਉਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇਨਾਮ ਤਾਂ ਮਿਲਦੇ ਹੀ ਰਹਿੰਦੇ ਆ, ਪਟਿਆਲੇ ਵੀ ਬਦਲੀ ਹੋਈ ਸੀ। ਪਰ ਦੁੱਖ ਇਸ ਗੱਲ ਦਾ ਵੀ ਇਮਾਨਦਾਰ ਬੰਦਾ ਹੀ ਕਿਉਂ ਸ਼ਿਕਾਰ ਹੁੰਦਾ ਹੈ? ਇਮਾਨਦਾਰ ਬੰਦੇ ਦੱਬੇ ਜਾਂਦੇ ਆ। ਕਿਉਂ ਦੱਬੇ ਜਾਂਦੇ ਆ? ਕਿਉਂਕਿ ਜਿਹੜੇ ਬੰਦੇ ਇਮਾਨਦਾਰ ਆ ਉਹ ਹੇਠਾਂ ਹੀ ਰਹਿ ਜਾਂਦੇ, ਉੱਪਰ ਨਹੀਂ ਆਉਂਦੇ। ਡਾਕਟਰੀ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਧੰਦਾ ਬਣਿਆ ਹੋਇਆ, ਕਾਰੋਬਾਰ ਬਣਿਆ ਹੋਇਆ, ਪੈਕੇਜ ਚੱਲਦੇ ਆ, ਇਲਾਜ ਦੇ ਪੈਕੇਜ ਚੱਲਦੇ ਆ, ਟੈਸਟਾਂ ਦੇ ਪੈਕੇਜ ਚੱਲਦੇ ਆ। ਇੰਨੇ ਟੈਸਟ ਕਰਾਉਂਗੇ ਇੰਨੇ ਪੈਸੇ, ਜੇ ਇੰਨੇ ਕਰਾਉਂਗੇ ਇੰਨੇ ਪੈਸੇ। ਸੋ ਲੁੱਟ ਮੱਚੀ ਪਈ ਆ ਸਾਰੇ ਪਾਸੇ। ਗਰੀਬ ਬੰਦਾ ਕਿਤੇ ਬਿਮਾਰ ਹੋ ਜੇ, ਉਹਨੂੰ ਮਤਲਬ ਔਖਾ ਹੋ ਜਾਂਦਾ ਵੀ ਮੈਂ ਪੈਸਾ ਕਿੱਥੋਂ ਕੱਢਾਂ। ਮਤਲਬ ਇਹ ਸਾਡੇ ਪੰਜਾਬ ਵਾਸਤੇ ਇੱਕ ਤਰਾਸਦੀ ਆ। ਮੈਂ ਨਹੀਂ ਕਹਿੰਦਾ ਵੀ ਕਿਸੇ ਬਾਰੇ ਕੁਝ ਗਲਤ, ਪਰ ਫਿਰ ਵੀ ਇੱਕ ਡਰ ਲੱਗਾ ਰਹਿੰਦਾ ਵੀ ਕੱਲ੍ਹ ਇਹਨਾਂ ਨੇ ਬਦਲੀ ਕਰਾਤੀ ਸੀ। ਘਰ ਦੇ ਖੁਦ ਕਹਿੰਦੇ ਰਹਿੰਦੇ ਆ ਵੀ ਚੁੱਪ ਰਿਹਾ ਕਰ, ਤੇਰੀ ਬਦਲੀ ਨਾ ਪਹਿਲਾਂ ਹੋਈ ਆ, ਹੁਣ ਕੁਝ ਹੋਰ ਨਾ ਕਰਾ ਦੇਣ। ਬਾਕੀ ਮੇਰੀ ਜ਼ਮੀਰ ਹੀ ਇਹੋ ਜਿਹੀ ਆ, ਮੈਂ ਮਰ ਜੂੰਗਾ ਪਰ ਚੁੱਪ ਨਹੀਂ ਰਹਿਣ ਵਾਲਾ। ਕਮਿਸ਼ਨ ਖੋਰੀ, ਦਵਾਈਆਂ ਤੇ ਟੈਸਟਾਂ ਪਿੱਛੇ ਬੇਲੋੜੇ ਟੈਸਟ, ਫਿਰ ਅਲਟਰਾਸਾਊਂਡ ਬਾਹਰੋਂ ਦੋ ਦੋ ਤਿੰਨ ਤਿੰਨ ਹਜ਼ਾਰ ਦੇ, ਫਿਰ ਉਹਨਾਂ ਪਿੱਛੇ ਪੰਜਾਹ ਪੰਜਾਹ ਪਰਸੈਂਟ ਕਮਿਸ਼ਨ। ਮੈਂ ਕਹਿੰਦਾ ਤਨਖਾਹਾਂ ਤਾਂ ਇਹ ਲੋਕ ਵਰਤਦੇ ਹੀ ਨਹੀਂ। ਸਿਵਲ ਹਸਪਤਾਲਾਂ ਦਾ, ਮੈਡੀਕਲ ਕਾਲਜਾਂ ਦਾ ਮੈਂ ਹੁਣ ਵੀ ਕਹਿੰਦਾ ਬਹੁਤ ਬੁਰਾ ਹਾਲ ਆ। ਬਾਹਰ ਕਿੰਨੇ ਮੈਡੀਕਲ ਸਟੋਰ ਖੁੱਲ੍ਹੇ, ਉਹਨਾਂ ਤੇ ਨੰਬਰਿੰਗ ਕੀਤੀ ਹੋਈ ਆ ਤਾਂ ਜੋ ਡਾਕਟਰ ਨੂੰ ਆਸਾਨੀ ਨਾਲ ਡਾਕਟਰ ਕਹਿ ਸਕੇ ਆ ਛਿਆਲੀ ਨੰਬਰ ਚਲੋ, ਆ ਸੰਤਾਲੀ 'ਚ ਚਲੇ ਜਾਓ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ Dr. Harman Zira. ਦੋਸਤੋ, ਕਮਿਸ਼ਨਾਂ ਖਿਲਾਫ ਬੋਲਣ ਦਾ, ਰਿਸ਼ਵਤਖੋਰੀ ਖਿਲਾਫ ਬੋਲਣ ਦਾ ਜੋ ਸਰਕਾਰੀ ਹਸਪਤਾਲਾਂ 'ਚ ਹੁੰਦਾ, ਤੁਹਾਨੂੰ ਵੀ ਪਤਾ, ਤੁਸੀਂ ਖੁਦ ਜਾਣਦੇ ਆ। ਉਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇਨਾਮ ਤਾਂ ਮਿਲਦੇ ਹੀ ਰਹਿੰਦੇ ਆ, ਪਟਿਆਲੇ ਵੀ ਬਦਲੀ ਹੋਈ ਸੀ। ਸੋ ਪਰ ਦੁੱਖ ਇਸ ਗੱਲ ਦਾ ਵੀ ਇਮਾਨਦਾਰ ਬੰਦਾ ਹੀ ਕਿਉਂ ਸ਼ਿਕਾਰ ਹੁੰਦਾ ਹੈ? ਇਮਾਨਦਾਰ ਬੰਦੇ ਦੱਬੇ ਜਾਂਦੇ ਆ। ਕਿਉਂ ਦੱਬੇ ਜਾਂਦੇ ਆ? ਕਿਉਂਕਿ ਜਿਹੜੇ ਬੰਦੇ ਇਮਾਨਦਾਰ ਆ ਉਹ ਹੇਠਾਂ ਹੀ ਰਹਿ ਜਾਂਦੇ, ਉੱਪਰ ਨਹੀਂ ਆਉਂਦੇ। ਇੱਥੇ ਮੈਂ ਆਪਦੀ ਗੱਲ ਨਹੀਂ ਕਰ ਰਿਹਾ, ਮੈਂ ਜਿੱਥੇ ਹੈਗਾ ਉੱਥੇ ਹੀ ਠੀਕ ਆ। ਹਜੇ ਮੈਂ ਮੈਡੀਕਲ ਅਫਸਰ ਆ, ਸਮੇਂ ਦੇ ਨਾਲ ਪ੍ਰਮੋਸ਼ਨ ਹੁੰਦੀ, ਦਸ ਸਾਲ ਬਾਅਦ ਹੋਊਗੀ। ਚਲੋ, ਇੱਥੇ ਮੈਂ ਬਾਕੀ ਅਧਿਕਾਰੀਆਂ ਦੀ ਗੱਲ ਕਰ ਰਿਹਾ। ਸੋ ਇਮਾਨਦਾਰ ਅਧਿਕਾਰੀਆਂ ਨੂੰ ਅੱਜ ਦੇ ਸਮੇਂ 'ਚ ਉੱਪਰ ਆਉਣ ਦੀ, ਉੱਪਰ ਲਿਆਉਣ ਦੀ ਬਹੁਤ ਲੋੜ ਆ, ਜੇ ਅਸੀਂ ਆਪਦੇ ਸਿਹਤ ਸਿਸਟਮ ਦੇ ਵਿੱਚ ਬਦਲਾਅ ਲਿਆਉਣਾ ਚਾਹੁੰਦੇ ਆ।
ਕਿਉਂਕਿ ਡਾਕਟਰੀ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਧੰਦਾ ਬਣਿਆ ਹੋਇਆ, ਕਾਰੋਬਾਰ ਬਣਿਆ ਹੋਇਆ, ਪੈਕੇਜ ਚੱਲਦੇ ਆ, ਇਲਾਜ ਦੇ ਪੈਕੇਜ ਚੱਲਦੇ ਆ, ਟੈਸਟਾਂ ਦੇ ਪੈਕੇਜ ਚੱਲਦੇ ਆ, ਇੰਨੇ ਟੈਸਟ ਕਰਾਓਗੇ ਇੰਨੇ ਪੈਸੇ, ਜੇ ਇੰਨੇ ਕਰਾਓਗੇ ਇੰਨੇ ਪੈਸੇ, ਟੈਸਟਾਂ ਦੇ ਪੈਕੇਜ ਚੱਲਦੇ ਆ। ਸੋ ਲੁੱਟ ਮੱਚੀ ਪਈ ਆ ਸਾਰੇ ਪਾਸੇ। ਗਰੀਬ ਬੰਦਾ ਕਿਤੇ ਬਿਮਾਰ ਹੋ ਜੇ, ਉਹਨੂੰ ਮਤਲਬ ਔਖਾ ਹੋ ਜਾਂਦਾ ਵੀ ਮੈਂ ਪੈਸਾ ਕਿੱਥੋਂ ਕੱਢਾਂ। ਮਤਲਬ ਇਹ ਸਾਡੇ ਪੰਜਾਬ ਵਾਸਤੇ ਇੱਕ ਤਰਾਸਦੀ ਆ, ਬਹੁਤ ਵੱਡੀ ਤਰਾਸਦੀ ਆ ਵੀ ਇੱਕ ਗਰੀਬ ਬੰਦੇ ਨੂੰ ਟੈਨਸ਼ਨ ਪੈ ਜਾਂਦੀ ਆ, ਕਿਉਂਕਿ ਉਹਨੂੰ ਤਾਂ ਕੋਈ ਇਹੋ ਜਿਹਾ ਵੀ ਨਹੀਂ ਪਤਾ ਹੁੰਦਾ ਵੀ ਕੋਈ ਸਿਹਤ ਬੀਮਾ ਵੀ ਹੁੰਦਾ ਜਾਂ ਹੋਰ ਵੀ ਸਹੂਲਤਾਂ ਹੁੰਦੀਆਂ, ਕਿਉਂਕਿ ਜਿਹੜਾ ਬੰਦਾ ਪੜ੍ਹਿਆ ਹੀ ਨਹੀਂ ਵਿਚਾਰਾ, ਉਹਨੂੰ ਕੀ ਪਤਾ ਇਹਨਾਂ ਗੱਲਾਂ ਦਾ। ਸੋ ਅੱਜ ਦੀ ਤਰੀਕ 'ਚ ਜ਼ਰੂਰਤ ਆ ਇਮਾਨਦਾਰ ਅਧਿਕਾਰੀਆਂ ਨੂੰ ਉੱਪਰ ਆਉਣ ਦੀ। ਸੋ ਇਹ ਵੀ ਇੱਕ ਤਰਾਸਦੀ ਆ ਸਾਡੇ, ਕਹਿ ਲਓ ਵੀ ਇਮਾਨਦਾਰ ਬੰਦੇ ਤਾਂ ਹੀ ਦੱਬੇ ਜਾਂਦੇ ਆ ਕਿਉਂਕਿ ਇਮਾਨਦਾਰ ਅਧਿਕਾਰੀ ਉੱਪਰ ਨਹੀਂ ਗਏ, ਉਹ ਕਿਤੇ ਨਾ ਕਿਤੇ ਥੱਲੇ ਹੀ ਰਹਿ ਚੁੱਕੇ ਆ। ਸਾਡੇ ਅੰਮ੍ਰਿਤਸਰ ਸਾਹਿਬ 'ਚ ਅੱਜ ਡਾਕਟਰ ਹਰਕਮਲ ਸਿੰਘ, ਜਿਨ੍ਹਾਂ ਦੀ ਮੈਂ ਗੱਲ ਕਰਨੀ ਚਾਹੁੰਦਾ, ਮੈਂ ਕਹਿੰਦਾ ਵੀ ਮੈਂ ਖੁਦ ਉਹਨਾਂ ਦੀ ਸੌ ਪਰਸੈਂਟ ਗਾਰੰਟੀ ਲੈ ਸਕਦਾ, ਇੱਕ ਇਮਾਨਦਾਰ, ਬੜੇ ਜਾਗਦੀ ਜ਼ਮੀਰ ਵਾਲੇ, ਸਾਬਤ ਸੂਰਤ ਇਨਸਾਨ ਆ, ਅੰਮ੍ਰਿਤ ਵੀ ਛਕਿਆ ਹੋਇਆ ਉਹਨਾਂ ਨੇ, ਬੜੇ ਸੁਭਾਅ ਪੱਖੋਂ ਵੀ ਬਹੁਤ ਵਧੀਆ ਇਨਸਾਨ। ਅੱਜ ਮੈਂ ਮੀਟਿੰਗ ਸੀਗੀ ਸਾਡੀ ਦਫ਼ਤਰ, ਸਿਵਲ ਸਰਜਨ ਉਹਨਾਂ ਨੂੰ ਮਿਲਿਆ ਤੇ ਸਰ ਨੂੰ ਮੈਂ ਆਪਦੇ ਜੋ ਦਿਲ ਦੀ ਗੱਲ ਸੀ ਉਹ ਮੈਂ ਉਹਨਾਂ ਨਾਲ ਕਰਨੀ ਚਾਹੁੰਦਾ ਸੀ। ਮੈਂ ਸਰ ਨੂੰ ਕਿਹਾ ਵੀ ਸਰ ਤੁਸੀਂ ਸਾਡੇ ਸਿਵਲ ਸਰਜਨ ਹੋਣੇ ਚਾਹੀਦੇ ਆ। ਮੈਂ ਬੇਬਾਕ ਬੋਲ ਰਿਹਾ ਜੋ ਉਹਨਾਂ ਨੂੰ ਕਿਹਾ, ਤੇ ਕਹਿੰਦੇ ਹੁਣ ਤਾਂ ਮੇਰੀ ਰਿਟਾਇਰਮੈਂਟ ਆ ਗਈ, ਤਿੰਨ ਚਾਰ ਮਹੀਨੇ ਰਹਿ ਗਏ, ਮਤਲਬ ਮਾਰਚ 'ਚ ਮੈਂ ਰਿਟਾਇਰ ਹੋ ਜਾਣਾ। ਤੇ ਮੈਂ ਕਿਹਾ ਸਰ ਤੁਹਾਡੇ ਵਰਗੇ ਬੰਦੇ ਉੱਚੇ ਅਹੁਦੇ ਤੇ ਹੋਣੇ ਚਾਹੀਦੇ ਆ। ਤੇ ਚਲੋ ਜੋ ਉਹਨਾਂ ਨੇ ਕਿਹਾ, ਕਹਿੰਦੇ ਹਰਮਨ ਵੀ ਇਹ ਪਰਮੇਸ਼ਵਰ ਦਾ ਸਾਰਾ ਖੇਲ ਤਮਾਸ਼ਾ ਚੱਲਦਾ ਪਿਆ, ਇਹ 'ਚ ਕੁਛ ਨਹੀਂ ਅਸੀਂ ਕਰ ਸਕਦੇ। ਤਾਂ ਬੜਾ ਦੁੱਖ ਲੱਗਾ। ਜਿਹੜੇ ਡਾਕਟਰ ਹਰਕਮਲ ਸਿੰਘ ਜਿਨ੍ਹਾਂ ਦੀ ਮੈਂ ਗੱਲ ਕਰਨ ਜਾ ਰਿਹਾ, ਕਿਸੇ ਟਾਈਮ ਉਹ ਸਿਵਲ ਹਸਪਤਾਲ 'ਚ ਐਸਐਮਓ ਰਹੇ ਆ। ਪਰ ਜਦੋਂ ਕੋਈ ਇਮਾਨਦਾਰ ਬੰਦਾ ਤੁਹਾਡੇ ਸਿਰ ਤੇ ਬੈਠਾ ਹੋਵੇ ਤਾਂ ਜਿਹੜੇ ਤੁਹਾਡੇ ਆਲੇ ਦੁਆਲੇ ਦੇ ਜਿਨ੍ਹਾਂ ਲੋਕਾਂ ਦੇ ਧੰਦੇ ਗਲਤ ਚੱਲਦੇ ਆ, ਉਹਨਾਂ ਦਾ ਕਹਿ ਲਓ ਵੀ ਔਖਾ ਹੋ ਜਾਂਦਾ ਏ ਕੰਮ ਕਰਨਾ। ਤੜਫ ਮੱਚੀ ਰਹਿੰਦੀ ਉਹਨਾਂ ਨੂੰ ਵੀ ਇਹ ਸਾਡੇ ਉੱਪਰ ਕਿਉਂ ਬੈਠਾ ਏ, ਸਾਨੂੰ ਗਲਤ ਧੰਦੇ ਕਰਨ ਕਿਉਂ ਨਹੀਂ ਦੇ ਰਿਹਾ। ਸੋ ਮੈਂ ਨਹੀਂ ਕਹਿਣਾ ਚਾਹੁੰਦਾ, ਉਹਨਾਂ ਨੇ ਵੀ ਨਹੀਂ ਕਦੇ ਇਹ ਗੱਲ ਕੀਤੀ ਵੀ ਮੈਨੂੰ ਕਹਿ ਲਓ ਵੀ ਸਿਵਲ ਹਸਪਤਾਲ ਚੋਂ ਬਦਲਤਾ, ਪਰ ਜੋ ਮੇਰਾ ਦਿਮਾਗ ਕਹਿੰਦਾ ਏ ਉਹਨਾਂ ਨੂੰ ਉੱਥੇ ਰਹਿਣ ਨਹੀਂ ਦਿੱਤਾ ਗਿਆ ਸਿਵਲ ਹਸਪਤਾਲ 'ਚ, ਵੱਡੇ ਹਸਪਤਾਲ 'ਚ, ਕਿਉਂਕਿ ਉਹ ਇੱਕ ਨਿਹਾਇਤੀ ਇਮਾਨਦਾਰ ਤੇ ਜਾਗਦੀ ਜ਼ਮੀਰ ਵਾਲੇ ਇਨਸਾਨ ਆ, ਜਿਹੜੇ ਕਿ ਕਹਿ ਲਓ ਵੀ ਜੇ ਅੱਜ ਕੱਲ੍ਹ ਦੀਵਾ ਲੈ ਕੇ ਵੀ ਲੱਭਣ ਚਲੇ ਜਾਈਏ ਨਾ, ਇਹੋ ਜਿਹੇ ਡਾਕਟਰ ਨਹੀਂ ਲੱਭਣਗੇ। ਅਜਿਹੇ ਡਾਕਟਰ ਮੌੜ ਮੰਡੀ ਜਿਹੜੇ ਐਸਐਮਓ ਸਾਹਿਬ ਆ, ਡਾਕਟਰ ਗੁਰਜੀਤ ਸਿੰਘ, ਮਤਲਬ ਪੰਜਾਬ 'ਚੋਂ ਜੇ ਨਾਂ ਵੀ ਲਿਆ ਜਾਵੇ ਨਾ, ਉੱਚੇ ਜਿਹੜੇ ਲੋਕ ਕਹਿ ਲਓ ਵੀ ਜੇ ਇਮਾਨਦਾਰ ਡਾਕਟਰਾਂ ਦਾ ਨਾਮ ਵੀ ਲਿਆ ਜਾਵੇ ਉੱਚੇ ਕਿਰਦਾਰਾਂ ਦਾ, ਬਹੁਤ ਘੱਟ ਹੋਣਗੇ, ਜਦ ਕਿ ਮੈਨੂੰ ਪੰਜ ਸਾਲ ਹੋ ਗਏ ਸਰਕਾਰੀ ਨੌਕਰੀ ਕਰਦੇ ਨੂੰ। ਜਿਹੜੇ ਨਾ ਕਦੇ ਜਿਨ੍ਹਾਂ ਨੇ ਕਮਿਸ਼ਨ ਲਏ ਆ, ਨਾ ਕਦੇ ਜਿਨ੍ਹਾਂ ਨੇ ਸਵਾਰਥ ਰੱਖਿਆ ਕੋਈ ਮਰੀਜ਼ਾਂ ਪ੍ਰਤੀ, ਸੋ ਸੇਵਾ ਹੀ ਕੀਤੀ ਆ। ਅਜਿਹੇ ਅਧਿਕਾਰੀਆਂ ਦਾ ਉੱਪਰ ਆਉਣਾ ਅੱਜ ਦੀ ਤਰੀਕ 'ਚ ਬਹੁਤ ਜ਼ਰੂਰੀ ਆ ਤੇ ਲੋੜ ਵੀ ਆ, ਕਿਉਂਕਿ ਜੇ ਅਜਿਹੇ ਅਧਿਕਾਰੀ ਉੱਪਰ ਆਉਣਗੇ ਤਾਂ ਹੀ ਕਰਪਸ਼ਨ ਜੜ੍ਹੋਂ ਮਿਟ ਸਕਦੀ ਆ, ਕਮਿਸ਼ਨਾਂ ਦੇ ਧੰਦੇ ਜੜ੍ਹੋਂ ਮਿਟ ਸਕਦੇ ਆ। ਸੋ ਬੜਾ ਦੁੱਖ ਹੋਇਆ ਵੀ ਉਹ ਇੱਕ ਛੋਟੇ ਜਿਹੇ ਹਸਪਤਾਲ 'ਚ ਆ ਡਾਕਟਰ ਹਰਕਮਲ ਸਿੰਘ ਜੀ, ਜਦ ਕਿ ਉਹਨਾਂ ਨੂੰ ਸਾਡੇ ਕਹਿ ਲਓ ਵੀ ਸਿਵਲ ਸਰਜਨ ਹੋਣਾ ਚਾਹੀਦਾ ਸੀ, ਸਾਡੇ ਡੀ I O ਹੋਣੇ ਚਾਹੀਦੇ ਸੀਗੇ, ਉਹ ਸਾਡੇ ਉੱਚ ਅਧਿਕਾਰੀ ਹੋਣੇ ਚਾਹੀਦੇ ਸੀਗੇ। ਜੇ ਅਜਿਹੇ ਅਧਿਕਾਰੀ ਸਾਡੇ ਸਿਰ ਤੇ ਬੈਠੇ ਹੋਣ ਤਾਂ ਸਾਡਾ ਹੌਸਲਾ ਹੀ ਕਿਤੇ ਹੋਰ ਹੁੰਦਾ। ਹੁਣ ਤਾਂ ਸਾਨੂੰ, ਮੈਂ ਨਹੀਂ ਕਹਿੰਦਾ ਵੀ ਕਿਸੇ ਬਾਰੇ ਕੁਝ ਗਲਤ, ਪਰ ਫਿਰ ਵੀ ਇੱਕ ਡਰ ਲੱਗਾ ਰਹਿੰਦਾ ਵੀ ਕੱਲ੍ਹ ਇਹਨਾਂ ਨੇ ਬਦਲੀ ਕਰਾਤੀ ਸੀ। ਘਰ ਦੇ ਖੁਦ ਕਹਿੰਦੇ ਰਹਿੰਦੇ ਆ ਵੀ ਚੁੱਪ ਰਿਹਾ ਕਰ, ਤੇਰੀ ਬਦਲੀ ਨਾ ਪਹਿਲਾਂ ਹੋਈ ਆ, ਹੁਣ ਕੁਝ ਹੋਰ ਨਾ ਕਰਾ ਦੇਣ। ਬਾਕੀ ਮੇਰੀ ਜ਼ਮੀਰ ਹੀ ਇਹੋ ਜਿਹੀ ਆ, ਮੈਂ ਮਰ ਜੂੰਗਾ ਪਰ ਚੁੱਪ ਨਹੀਂ ਰਹਿਣ ਵਾਲਾ। ਮੈਂ ਮੈਂ ਆਪਦੇ ਹਸਪਤਾਲ ਜੋ ਗਲਤ ਹੋਇਆ ਉਸ ਬਾਰੇ ਵੀ ਸਾਰਾ ਤੁਹਾਡੇ ਨਾਲ ਸਾਂਝਾ ਕੀਤਾ ਸੀਗਾ ਤੇ ਤੁਹਾਡੇ ਭਰਾਵਾਂ ਦੀ ਬਦੌਲਤ ਹੀ ਸੀਗੀ ਜਿਹੜੀ ਉਹ ਜਿਹੜੀ ਕਰਪਟ ਲੇਡੀ ਸੀ, ਡਾਕਟਰ ਸੀ, ਉਹ ਉੱਥੋਂ ਕੱਢੀ ਗਈ। ਤੇ ਉਹ ਵਾਪਸ ਜੇ ਆਊਗੀ, ਮੈਂ ਦੁਬਾਰਾ ਫੇਰ ਅੰਦੋਲਨ ਸ਼ੁਰੂ ਕਰੂੰਗਾ। ਮੈਂ ਬੇਬਾਕ ਕੈਮਰੇ ਮੂਹਰੇ ਕਹਿ ਰਿਹਾ, ਉਹਨੂੰ ਵਾਪਸ ਮੈਂ ਆਪਦੇ ਹਸਪਤਾਲ 'ਚ ਨਹੀਂ ਆਉਣ ਦੇਣਾ। ਜੇ ਕਿਸੇ ਡਾਕਟਰ ਨੂੰ ਸਕੱਤਰੀ ਬਾਗ, ਮੈਂ ਉੱਚ ਅਧਿਕਾਰੀਆਂ ਨੂੰ ਮੇਰੀ ਰਿਕੁਐਸਟ ਆ, ਜੇ ਕਿਸੇ ਡਾਕਟਰ ਨੂੰ ਸਕੱਤਰੀ ਬਾਗ ਲਿਆਉਣਾ ਵੀ ਆ, ਉਹ ਮੇਰੇ ਵਾਂਗੂ ਚੱਲੇ, ਬਿਨਾਂ ਕਮਿਸ਼ਨਾਂ ਦੇ, ਬਿਨਾਂ ਸਵਾਰਥ ਦੇ ਮਰੀਜ਼ਾਂ ਦੀ ਜਿਹਨੇ ਸੇਵਾ ਕਰਨੀ ਆ ਉਹ ਆਵੇ। ਕੋਈ ਕਰਪਟ ਬੰਦਾ ਅਸੀਂ ਸਕੱਤਰੀ ਬਾਗ 'ਚ ਨਹੀਂ ਆਉਣ ਦੇਵਾਂਗੇ। ਸੋ ਜੇ ਅਜਿਹੀ ਸੋਚ, ਪਹਿਲੀ ਤਾਂ ਗੱਲ ਹਰੇਕ ਸਿਵਲ ਹਸਪਤਾਲ ਜਾਂ ਕਿਸੇ ਇੱਕ ਅਧਿਕਾਰੀ ਦੀ ਵੀ ਹੋ ਜੇ, ਮੈਂ ਕਹਿੰਦਾ ਸਾਰਾ ਸਿਸਟਮ ਹੀ ਕਲੀਅਰ ਹੋ ਜਾਊਗਾ ਇੱਕ ਦਿਨ 'ਚ ਹੀ। ਸੋ ਸਿਸਟਮ ਨੂੰ ਸਾਫ਼ ਕਰਨਾ, ਰਿਸ਼ਵਤਖੋਰੀ ਖਤਮ ਕਰਨਾ, ਕਮਿਸ਼ਨਖੋਰੀ, ਦਵਾਈਆਂ ਤੇ ਟੈਸਟਾਂ ਪਿੱਛੇ ਬੇਲੋੜੇ ਟੈਸਟ, ਫਿਰ ਅਲਟਰਾਸਾਊਂਡ ਬਾਹਰੋਂ ਦੋ ਦੋ ਤਿੰਨ ਤਿੰਨ ਹਜ਼ਾਰ ਦੇ, ਫਿਰ ਉਹਨਾਂ ਪਿੱਛੇ ਪੰਜਾਹ ਪੰਜਾਹ ਪਰਸੈਂਟ ਕਮਿਸ਼ਨ। ਮੈਂ ਕਹਿੰਦਾ ਤਨਖਾਹਾਂ ਤਾਂ ਇਹ ਲੋਕ ਵਰਤਦੇ ਹੀ ਨਹੀਂ। ਜੇ ਇਹ ਧੰਦੇ ਬੰਦ ਕਰਨੇ, ਗਰੀਬਾਂ ਨੂੰ ਲੁੱਟ ਤੋਂ ਬਚਾਉਣਾ ਏ, ਤਾਂ ਹਰ ਇੱਕ ਹਸਪਤਾਲ 'ਚ ਇੱਕ ਕਹਿ ਲਓ ਵੀ ਕ੍ਰਾਂਤੀਕਾਰੀ ਬੰਦਾ ਜ਼ਰੂਰ ਹੋਣਾ ਚਾਹੀਦਾ ਏ। ਸੋ ਡਾਕਟਰ ਹਰਕਮਲਜੀਤ ਵਰਗੇ, ਡਾਕਟਰ ਹਰਕਮਲ ਸਿੰਘ ਵਰਗੇ ਬੰਦੇ ਉੱਪਰ ਆਉਣੇ ਬਹੁਤ ਜ਼ਰੂਰੀ ਆ। ਪਰ ਅਫਸੋਸ ਉਹਨਾਂ ਦੀ ਨੌਕਰੀ ਬਹੁਤ ਘੱਟ ਰਹਿ ਗਈ, ਮਾਰਚ 'ਚ ਉਹਨਾਂ ਨੇ ਰਿਟਾਇਰ ਹੋ ਜਾਣਾ। ਸੋ ਬੜੇ ਦੁੱਖ ਦੀ ਗੱਲ ਆ ਇਹ ਸਾਡੇ ਸਿਹਤ ਸਿਸਟਮ ਵਾਸਤੇ ਕਿ ਅਜਿਹੇ ਬੰਦੇ ਹੀਰੇ ਅਸੀਂ ਪਛਾਣ ਨਹੀਂ ਸਕੇ, ਉਹ ਪਾਸੇ ਲੱਗੇ ਰਹਿ ਗਏ। ਸੋ ਆਹ ਵੀਡੀਓ ਨੂੰ ਸ਼ੇਅਰ ਕਰਿਓ, ਸ਼ਾਇਦ ਮੇਰੀ ਗੱਲ ਪਹੁੰਚੇ ਕਿਤੇ ਤੇ ਕੋਈ ਬਦਲਾਅ ਆਵੇ। ਸੋ ਇੰਨੀ ਕੁ ਤੁਹਾਡੇ ਨਾਲ ਗੱਲਬਾਤ ਕਰਨੀ ਸੀ। ਮਨ 'ਚ ਬੜੇ ਬੜਾ ਕੁਝ ਚੱਲ ਰਿਹਾ ਸੀਗਾ। ਸੋ ਬਾਕੀ ਜੋ ਵੀ ਤੁਹਾਨੂੰ ਗਾਈਡ ਕਰਦੇ ਰਵਾਂਗੇ, ਜੋ ਵੀ ਸਿਹਤ ਸਿਸਟਮ 'ਚ ਹੋ ਰਿਹਾ ਤੁਹਾਡੇ ਸਾਹਮਣੇ ਬੇਬਾਕ ਉਵੇਂ ਬੋਲਦੇ ਰਵਾਂਗੇ। ਸੋ ਬਾਕੀ ਹਾਂ, ਮੈਂ ਆ ਜਿਹੜੇ ਮੁਹੱਲਾ ਕਲੀਨਿਕ ਖੁੱਲੇ ਆ, ਬਹੁਤ ਵਧੀਆ ਇਹ ਸਰਕਾਰ ਦਾ ਜਿਹੜਾ ਸਟੈਪ ਹੈਗਾ ਏ, ਕਿਉਂਕਿ ਇਹਦੇ ਵਿੱਚ ਦਵਾਈਆਂ ਵੀ ਅੰਦਰੋਂ ਹੁੰਦੀਆਂ ਏ, ਟੈਸਟ ਵੀ ਅੰਦਰੋਂ ਹੁੰਦੇ ਆ। ਕੁਝ ਹੱਦ ਤੱਕ ਤਾਂ ਕਰਪਸ਼ਨ ਖਤਮ ਹੋ ਰਹੀ ਆ ਨਾ। ਹਾਂ, ਸਿਵਲ ਹਸਪਤਾਲਾਂ ਦਾ ਸਿਵਲ ਹਸਪਤਾਲਾਂ ਦਾ, ਮੈਡੀਕਲ ਕਾਲਜਾਂ ਦਾ ਮੈਂ ਹੁਣ ਵੀ ਕਹਿੰਦਾ ਬਹੁਤ ਬੁਰਾ ਹਾਲ ਆ। ਬਾਹਰ ਕਿੰਨੇ ਮੈਡੀਕਲ ਸਟੋਰ ਖੁੱਲੇ, ਉਹਨਾਂ ਤੇ ਨੰਬਰਿੰਗ ਕੀਤੀ ਹੋਈ ਆ ਤਾਂ ਜੋ ਡਾਕਟਰ ਨੂੰ ਆਸਾਨੀ ਨਾਲ ਡਾਕਟਰ ਕਹਿ ਸਕੇ ਆ ਛਿਆਲੀ ਨੰਬਰ ਚਲੋ, ਆ ਸੰਤਾਲੀ 'ਚ ਚਲੇ ਜਾਓ। ਉਹ ਸਭ ਧੰਦੇ ਆ, ਦਵਾਈਆਂ ਬਾਹਰ ਰਖਾਈਆਂ ਹੋਈਆਂ, ਤੇ ਜਦੋਂ ਨਿਕਲਦੇ ਆ ਸਰਕਾਰੀ ਮੈਡੀਕਲ ਕਾਲਜ ਤੋਂ, ਸਾਹਮਣੇ ਘਰ ਬਣਾਏ ਹੋਏ, ਕੋਠੀਆਂ ਖੜੀਆਂ ਕੀਤੀਆਂ ਹੋਈਆਂ, ਉਹਨਾਂ 'ਚ ਓਪੀਡੀ ਕਰਦੇ, ਫਿਰ ਘਰੇ ਜਾ ਕੇ ਹਸਪਤਾਲ ਚਲਾਉਂਦੇ ਆ। ਸੋ ਇਹ ਸਾਰਾ ਸਿਸਟਮ ਮੈਂ ਨਹੀਂ ਕਹਿੰਦਾ ਇਕੱਲੇ ਪੰਜਾਬ 'ਚ ਹੀ ਚੱਲ ਰਿਹਾ, ਪੂਰੇ ਇੰਡੀਆ ਦਾ ਕੀ ਪੂਰੇ ਵਰਲਡ ਦਾ ਇਹੀ ਹਾਲ ਆ। ਪਰ ਇਹ ਸਾਡੇ ਪੰਜਾਬ 'ਚ ਧੰਦਾ ਨਹੀਂ ਹੋਣਾ ਚਾਹੀਦਾ। ਇਹ ਗਰੀਬਾਂ ਦੀ ਲੁੱਟ ਆ, ਇਹ ਗਰੀਬ ਮਾਰ ਆ। ਸੋ ਬੜੀ ਤਰਾਸਦੀ ਆ। ਸੋ ਇਹ ਹਾਲਤ ਤਾਂ ਹੀ ਹੋ ਸਕਦਾ ਜੇ ਇਮਾਨਦਾਰ ਬੰਦੇ, ਚੰਗੀ ਸੋਚ ਵਾਲੇ, ਜਿਨ੍ਹਾਂ ਦੇ ਦਿਲ 'ਚ ਕੋਈ ਪਾਪ ਨਹੀਂਗਾ, ਜਿਹੜੇ ਲੋਕਾਂ ਲਈ ਕੁਝ ਕਰਨਾ ਚਾਹੁੰਦੇ ਆ, ਉਹਨਾਂ ਨੂੰ ਉੱਚੇ ਅਹੁਦੇ ਮਿਲਣਗੇ। ਇਹ ਤਾਂ ਹੀ ਸੰਭਵ ਆ। ਸੋ ਸਾਰੇ ਭੈਣ ਭਰਾ ਵੀਡੀਓ ਨੂੰ ਵੇਖ ਕੇ ਨਾ ਛੱਡ ਦਿਓ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅੱਗੇ। ਧੰਨਵਾਦ ਦੋਸਤੋ।